ਹਾਂਜੀ ਵੀਰੋ, ਟਰਾਲਾ ਵਿਕਾਊ ਆ ਜੀ। ਸਾਈਜ਼ 16 7 ਦਾ, ਮਾਡਲ ਹੈਗਾ ਜੀ 2023, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ ਤੇ 3 ਫੁੱਟ ਦਾ ਬੈੱਡ ਲੱਗਾ ਹੋਇਆ ਜੀ। ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ, ਪੂਰਾ ਫੁੱਲ ਮੋਡੀਫਾਈ ਟਰਾਲਾ ਆ। ਜੇ ਗੱਲ ਕਰੀਏ ਲੋਹੇ ਦੀ, ਲੋਹਾ ਹੈਗਾ ਜੀ ਇਹਦਾ ਟਾਟਾ ਸੇਲ ਦਾ, ਚੈੱਕ ਕਰ ਸਕਦੇ ਜੀ। ਸੇਲ ਦਾ ਮਾਲ ਲੱਗਾ ਹੋਇਆ ਜੀ, A to Z original ਮਾਲ ਲੱਗਾ ਹੋਇਆ ਵਾ ਤੇ 10 ਨਟੀ ਹੱਬ ਆ, 3 ਫੁੱਟ ਦਾ ਬੈੱਡ ਲੱਗਾ ਹੋਇਆ ਜੀ। ਤੇ ਵੀਰੋ, 10 ਇੰਚ ਦੀ ਇਹਦੀ ਚੈਸੀ ਆ ਤੇ ਰੇਲ ਦਾ ਹਿੱਸਾ ਲੱਗਿਆ ਹੋਇਆ ਜੀ। ਤੇ ਟਾਇਰ ਹੈਗੇ ਜੀ ਇਹਦੇ 40 ਤੋਂ 50 ਪੈਸੇ, ਪੱਕੇ ਟਾਇਰ ਆ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੇ, ਬਿਲਕੁਲ ਸੋਹਣਾ ਟਰਾਲਾ ਆ, ਫਰਸ਼ ਬਿਲਕੁਲ ਸਾਫ਼। ਬਾਕੀ ਬੱਤੇ ਦੇਖ ਸਕਦੇ ਜੀ, 4-2 ਦੇ ਬੱਤੇ ਆ, ਫੁੱਲ ਹੈਵੀ ਬੱਤੇ ਆ, ਕੈਂਚੀ ਲੱਗੀ ਹੋਈ ਆ। ਬਾਕੀ ਤੁਹਾਨੂੰ ਪਿੱਛੋਂ ਦਿਖਾ ਦਿੰਨੇ ਆ। ਇਹ ਟਰਾਲਾ ਬਣਿਆ ਹੈ ਜੀ ਫਗਵਾੜੇ ਦਾ, ਫੁੱਲ ਹੈਵੀ ਟਰਾਲਾ ਆ, ਪੂਰਾ ਸੋਹਣਾ ਟਰਾਲਾ ਆ ਜੀ। ਇੱਕ ਵਾਰ ਤੋਂ ਫੇਰ ਦਿਖਾ ਦਿੰਨੇ ਆ। ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ, 10 ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ ਤੇ weight ਹੈਗਾ ਜੀ ਇਹਦਾ 27-28 ਕੁਇੰਟਲ। ਪੂਰਾ ਸੋਹਣਾ ਟਰਾਲਾ ਆ, ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਥੱਲੇਓਂ ਦੇਖ ਸਕਦੇ ਜੀ, ਰੇਲ ਦਾ ਹਿੱਸਾ ਆ ਜੀ। 40 ਤੋਂ 50 ਪੈਸੇ ਟਾਇਰ ਆ, ਪੱਕੇ ਟਾਇਰ ਆ। ਗੁੱਡ ਕੰਡੀਸ਼ਨ ਦੇ ਵਿੱਚ ਟਰਾਲਾ ਆ, ਮਾਡਲ ਹੈਗਾ ਜੀ 2023। ਡਾਲਾ ਸਾਈਡ ਦੇਖ ਸਕਦੇ ਜੀ। ਤੇ ਟਰਾਲੀ ਦੀ ਡਿਮਾਂਡ ਹੈਗੀ ਜੀ 2,55,000, ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਤੇ ਨੰਬਰ ਕਰ ਲਏ ਨੋਟ, 99680 20451।